ਉਹ ਚੜ੍ਹਦੀ ਕਲਾ ਦਾ ਮੈਸੇਜ ਦਿੰਦੇ ਬੇੜੀਆਂ ਦੇ ਵਿੱਚ ਜਕੜੇ ਓ, ਸੰਗਲਾਂ ਦੇ ਵਿੱਚ ਬੰਨੇ ਵੀ ਹੋਏ, ਮਾਰ ਜਾਂਦੇ ਨੇ ਲਫੜੇ ਓ। ਫਾਂਸੀ ਬੋਲੀ ਦੇ ਨਾਰੇ ਗੂੰਜੇ, ਲੱਡੂ ਵੱਡੜੇ ਜੇਲ੍ਹ ਵਿੱਚ ਪੂਨੇ, ਫਾਂਸੀ ਬੋਲੀ।
ਵਾਲਾ ਸ਼ੇਰ ਸੀ ਜਿੰਨੇ ਦਿੱਲੀ ਮੈਨੂੰ ਨਹੀਂ ਪਤਾ। ਲੈ ਵੀ ਮਿੱਤਰੋ, ਪਹੁੰਚ ਗਏ ਆਪਾਂ ਤੇ ਆਪਣੀ ਇੱਕ ਟਰਾਲੀ ਆ ਖੜੀ ਆ। ਇਹ ਪਹਿਲੇ ਦਿਨ ਸਭ ਤੋਂ ਪਹਿਲਾਂ ਲੈ ਕੇ ਆਏ ਸੀ ਆਪਾਂ, ਇਹ ਉਦਾਂ ਦੀ ਖੜੀ ਆ ਤੇ ਹੁਣ ਆਪਣੇ ਵਾਲੀ Mustang ਲੈ ਕੇ ਆਏ ਆਪਾਂ। ਤੇ ਦੋ ਟਰੈਕਟਰ ਆਪਣੇ ਆ ਬਾਰਡਰ ਤੇ ਆ, ਦੋ ਆਪਣੇ ਪਿੰਡ ਦੇ ਸ਼ੰਭੂ ਬਾਰਡਰ ਤੇ ਆ। ਆਪਣੇ ਪਿੰਡ ਦੇ ਚਾਰ ਟਰੈਕਟਰ ਗਏ ਹੋਏ ਆ ਬਾਈ, ਦੋ ਆ ਬਾਰਡਰ ਤੇ ਹੋ ਗਏ ਆਪਣੇ ਟਰੈਕਟਰ, ਦੋ ਸ਼ੰਭੂ ਬਾਰਡਰ ਤੇ। ਦੋਵੇਂ ਬਾਰਡਰਾਂ ਤੇ ਆਪਣਾ ਜਿਹੜਾ ਸਾਰਾ ਪਿੰਡ ਆ, ਜਾਣੀ ਕਿ ਦੋਵੇਂ ਬਾਰਡਰਾਂ ਤੇ ਗਿਆ ਹੋਇਆ। ਬਾਕੀ ਵੀ ਬਾਈ ਜਿਹੜੇ ਭਰਾਵਾਂ ਨੂੰ ਜਿਹੜਾ ਜਿਹੜਾ ਬਾਰਡਰ ਲੱਗਦਾ, ਜਰੂਰ ਪਹੁੰਚੋ।
राम राम भाई, थम देखण लग रहे हो भाई अपना अगला हरियाणा पंजाब भाई सारा खनौरी बॉर्डर पे मौजूद है भाई। पहले तो राम राम करते हैं।
ਰਾਮ ਰਾਮ ਭਾਈ ਸਾਰਿਆਂ ਨੂੰ।